ਅਸੀਂ ਮਿਹਨਤ ਵੱਲੋਂ ਕੋਈ ਕਮੀ ਨਹੀਂ ਛੱਡਾਂਗੇ। ਕਈ ਵਾਰੀ ਸਾਨੂੰ ਵੀ ਲੋਕ ਕਹਿਣ ਲੱਗ, ਜਿੱਤੇ ਪਏ ਹੋ ਜੀ, ਕਾਹਨੂੰ ਛੱਡੋ, ਕਾਹਨੂੰ ਰਾਤਾਂ ਨੂੰ ਮੱਥਾ ਮਾਰਦੇ ਫਿਰਦੇ ਹੋ, ਛੱਡੋ। ਮੈਂ ਨਹੀਂ ਜੀ, ਜਿੰਨਾ ਚਿਰ ਰੀਬਨ 'ਚ ਨਹੀਂ ਵੱਜਦੇ ਓਨਾ ਚਿਰ ਅਸੀਂ ਨਹੀਂ ਪਿੱਛੇ ਮੁੜ ਕੇ ਦੇਖਦੇ। ਅਸੀਂ ਤਾਂ ਆਮ ਘਰਾਂ 'ਚੋਂ ਉੱਠੇ ਹੋਏ ਹਾਂ, ਸਾਨੂੰ ਪਤਾ ਹੈ ਇਹ ਇੱਕੋ ਰਾਤ 'ਚ ਗੇਮ ਬਦਲ ਲੈਂਦੇ ਆ। ਇਹ ਪੈਸੇ ਪੂਸੇ ਵੰਡਣੇ ਆਉਂਦੇ ਆ ਇਹਨਾਂ ਨੂੰ, ਇਹਨਾਂ ਨੂੰ ਬੜੀਆਂ ਤਿਕੜਮਬਾਜ਼ੀਆਂ ਆਉਂਦੀਆਂ ਨੇ। ਇਸ ਕਰਕੇ ਪਹਿਰਾ ਨਹੀਂ ਛੱਡਣਾ ਜਿੰਨਾ ਚਿਰ ਮਸ਼ੀਨਾਂ ਸੀਲ ਲੱਗ ਕੇ ਕਾਊਂਟਿੰਗ ਸੈਂਟਰ ਤੇ ਨਹੀਂ ਪਹੁੰਚਦੀਆਂ, ਓਨਾ ਚਿਰ ਪਹਿਰਾ ਨਹੀਂ ਛੱਡਣਾ, ਪਹਿਰੇਦਾਰੀ ਕਰਨੀ ਪੈਣੀ ਹੈ। ਵੋਟ ਵੀ ਦੇਣੀ ਹੈ ਤੇ ਵੋਟ ਦੀ ਪਹਿਰੇਦਾਰੀ ਵੀ ਕਰਨੀ ਪੈਣੀ ਹੈ। ਇਹ ਰਾਹ 'ਚ ਹੀ ਵੋਟਾਂ ਚੋਰੀ ਕਰ ਲੈਂਦੇ ਆ। ਹੋਇਆ ਤਾਂ ਹੈਗਾ ਦੇਸ਼ 'ਚ ਕਿ ਕਿੱਥੇ ਤੱਕ ਹੋਇਆ, ਕਾਂਗਰਸ ਵਾਲਿਆਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਕਦੋਂ ਕਿੱਥੋਂ ਕਿੱਥੋਂ ਕਰਕੇ ਰਾਹ 'ਚ ਹੀ ਵੋਟਾਂ ਚੋਰੀ ਹੋ ਜਾਂਦੀਆਂ ਨੇ, ਮਸ਼ੀਨਾਂ ਬਦਲ ਜਾਂਦੀਆਂ ਨੇ, ਪਤਾ ਨਹੀਂ ਕੀ ਬਦਲ ਜਾਂਦਾ। ਪੱਤਰਕਾਰ ਕੁਝ ਹੋਰ ਕਹਿੰਦੇ ਨੇ, ਟੀਵੀ ਚੈਨਲ ਕੁਝ ਹੋਰ ਕਹਿੰਦੇ, ਰਿਜ਼ਲਟ ਕੁਝ ਹੋਰ ਹੀ ਆ ਜਾਂਦਾ ਜੀ। ਸੋ ਇਸ ਕਰਕੇ ਆਪਣੀ ਕਾਮਯਾਬੀ ਦਾ ਰਾਜ਼ ਇਹੀ ਹੈ ਕਿ ਸਾਡੇ ਜਿਹੜੇ ਵਲੰਟੀਅਰ ਨੇ ਉਹ ਵੋਟ ਪਾਉਂਦੇ ਵੀ ਹੈ, ਵੋਟ ਭੁਗਤਾਉਂਦੇ ਵੀ ਹੈ, ਬੂਥ ਦੇ ਮੂਹਰੇ ਛਬੀਲਾਂ ਵੀ ਲਾਉਂਦੇ ਆ, ਬੂਥ ਤੇ ਲੋਕਾਂ ਨੂੰ ਲੈ ਕੇ ਵੀ ਜਾਂਦੇ ਆ, ਬਜ਼ੁਰਗਾਂ ਨੂੰ ਸਹਾਰਾ ਵੀ ਦਿੰਦੇ ਆ, ਤੇ ਵੋਟਾਂ ਪੈਣ ਤੋਂ ਬਾਅਦ ਮਸ਼ੀਨਾਂ ਦੇ ਨਾਲ ਐਂ ਜਾਂਦੇ ਆ ਜਿਵੇਂ ਆਪਣੀ ਕੋਈ ਪ੍ਰਾਪਰਟੀ ਲੈ ਕੇ ਜਾਂਦੇ ਹੋਣ, ਵੀ ਇਹ ਨਾ ਕਿਤੇ ਹੋਏ ਕੋਈ ਚੋਰੀ ਕਰ ਲੇ ਰਾਹ 'ਚ, ਕਿਉਂਕਿ ਬਹੁਤ ਵੱਡੀ ਪ੍ਰਾਪਰਟੀ ਹੈ ਵੋਟ, ਬਹੁਤ ਵੱਡੀ ਪ੍ਰਾਪਰਟੀ ਹੈ ਤੁਹਾਡੀ। ਸੋ ਇਸ ਕਰਕੇ ਅਸੀਂ ਕੋਈ ਮਿਹਨਤ ਵੱਲੋਂ ਕਮੀ ਨਹੀਂ ਛੱਡਾਂਗੇ। ਕਹਿੰਦਾ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਔਰ ਡੈਮੋਕ੍ਰੇਸੀ ਚ, ਲੋਕਤੰਤਰ ਚ ਮਾਲਕ ਲੋਕ ਨੇ ਜੀ, ਫਲ ਫੁੱਲ ਤੁਸੀਂ ਲਾਉਣਾ, ਅਸੀਂ ਤਾਂ ਤੁਹਾਨੂੰ ਆਪਣਾ ਪ੍ਰੋਗਰਾਮ ਦੇ ਜਾਣਾ ਵੀ ਅਸੀਂ ਰੋਜ਼ਗਾਰ ਦੇਵਾਂਗੇ, ਅਸੀਂ ਸਕੂਲ ਠੀਕ ਕਰਾਂਗੇ, ਸੜਕਾਂ ਠੀਕ ਕਰ ਦਾਂਗੇ, ਅਸੀਂ ਗ੍ਰਾਂਟਾਂ ਵੱਲੋਂ ਕੋਈ ਪੈਸੇ ਵੱਲੋਂ ਕਮੀ ਨਹੀਂ ਰਹਿਣ ਦੇਵਾਂਗੇ, ਸੀਵਰੇਜ ਦੇ ਸਾਰੇ ਮਸਲੇ ਹੱਲ ਹੋ ਜਾਣਗੇ, ਇੰਡਸਟਰੀ ਵੀ ਆਊਗੀ, ਰੋਜ਼ਗਾਰ ਮਿਲੂਗਾ। ਅਸੀਂ ਤਾਂ ਇਹ ਦੱਸਣਾ, ਅੱਗੇ ਤੁਸੀਂ ਫੈਸਲਾ ਕਰਨਾ ਵੀ ਕਰਨਾ ਕੀ ਹੈ। ਤੁਸੀਂ ਸਾਰੇ ਭਲੀ ਭਾਂਤੀ ਜਾਣਦੇ ਹੋ, ਪਬਲਿਕ ਹੈ ਸਭ ਜਾਣਤੀ ਹੈ, ਇਹ ਪਬਲਿਕ ਹੈ ਸਭ ਜਾਣਤੀ ਹੈ, ਕੌਣ ਹੈ ਸੱਚਾ, ਕੌਣ ਹੈ ਝੂਠਾ, ਕੌਣ ਹੈ ਪ੍ਰੇਮ ਵਾਲਾ, ਕੌਣ ਹੈ ਹੰਕਾਰੀ, ਸਭ ਪਹਿਚਾਨਤੀ ਹੈ। ਇਹ ਪਬਲਿਕ ਹੈ ਸਭ ਜਾਣਤੀ ਹੈ। ਸੋ ਤੁਹਾਨੂੰ ਸਾਰਾ ਪਤਾ ਹੈ ਕਿ ਉਹਨਾਂ ਦੀਆਂ ਗੱਲਾਂ 'ਚ ਕਿੰਨਾ ਕੁ ਦਮ ਹੈ, ਕਿਉਂਕਿ ਤੁਸੀਂ ਉਹਨਾਂ ਨੂੰ ਪਰਖ ਚੁੱਕੇ ਹੋ ਪਹਿਲਾਂ। ਸੱਤਰ ਸਾਲ ਤੋਂ ਉਹਨਾਂ ਨੂੰ ਹੀ ਪਰਖੀ ਗਏ ਆ, ਉਹਨਾਂ ਨੂੰ ਹੀ ਪਾਈਆਂ, ਉਹਨਾਂ ਦੇ ਦਾਦਿਆਂ ਤੱਕ ਪਾਈਆਂ, ਕੀ ਕੀਤਾ? ਕੁਝ ਨਹੀਂ ਹੋਇਆ ਜੀ। ਸੱਤਰ ਸਾਲ ਤੋਂ ਉਹਨਾਂ ਨੂੰ ਹੀ ਪਾਈ ਗਏ।
ਹੁਣ ਨਵੇਂ ਆਏ ਆ, ਹੋ ਸਕਦਾ ਥੋੜਾ ਬਹੁਤ ਜਿਹੜੇ ਨਵੇਂ ਆਉਂਦੇ ਆ, ਨਵਾਂ ਪਲੇਅਰ ਵੀ ਆਉਂਦਾ, ਉਹ ਤੇ ਪ੍ਰੈਸ਼ਰ ਵੀ ਹੁੰਦਾ। ਜਿਹੜੇ ਐਕਸਪੀਰੀਅੰਸ ਪਲੇਅਰ ਹੁੰਦੇ ਆ, ਉਹ ਕਈ ਵਾਰੀ ਉਹਨੂੰ ਡਰਾ ਡਰੂ ਲੈਂਦੇ ਆ ਜਾਂ ਉਹਨੂੰ ਉਕਸਾ ਲੈਂਦੇ ਆ, ਪਰ ਜੇ ਉਹ ਆਪਦੀ ਸਬਰ ਸੰਤੋਖ ਕਾਇਮ ਰੱਖੇ, ਆਪਦੀ ਜਿਹੜੀ ਗੇਮ ਪ੍ਰਮਾਤਮਾ ਨੇ ਉਹਨੂੰ ਕਲਾ ਦਿੱਤੀ ਹੈ, ਜੇ ਉਹਦੇ ਮੁਤਾਬਕ ਖੇਡਦਾ ਰਵੇ, ਤਾਂ ਉਹਨੂੰ ਵੱਡਾ ਪਲੇਅਰ ਬਣਨ 'ਚ ਕੋਈ ਜ਼ਿਆਦਾ ਟਾਈਮ ਲੱਗਦਾ ਨਹੀਂ। ਇਸ ਕਰਕੇ ਆਪਾਂ ਹੁਣ ਨਵੇਂ ਨਹੀਂ ਹੈਗੇ ਬਾਹਲੇ, ਆਪਾਂ ਚੌਦਾਂ ਤੋਂ ਲੜੀ ਜਾਂਦੇ ਹਾਂ, ਚੌਦਾਂ, ਫਿਰ ਪੰਦਰਾਂ ਦਿੱਲੀ, ਫਿਰ ਸਤਾਰਾਂ ਪੰਜਾਬ, ਫਿਰ ਉੱਨੀ ਫਿਰ ਪੰਜਾਬ ਐਮਪੀ, ਵੀਹ ਫਿਰ ਦਿੱਲੀ, ਬਾਈ ਫਿਰ ਪੰਜਾਬ, ਫਿਰ ਬਾਈ ਇਲੈਕਸ਼ਨਾਂ ਜਲੰਧਰ ਵਾਲੀ, ਫਿਰ ਚਾਰ ਬਾਈ ਇਲੈਕਸ਼ਨਾਂ ਗਿੱਦੜਬਾਹਾ, ਚੱਬੇਵਾਲ, ਬਰਨਾਲਾ, ਡੇਰਾ ਬਾਬਾ ਨਾਨਕ, ਫਿਰ ਸਰਪੰਚੀ, ਫਿਰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਆਉਣ ਵਾਲੀ ਆ ਹੁਣ। ਹੁਣ ਆਪਣਾ ਕੋਈ ਇੰਨਾ ਨਹੀਂ ਹੈਗਾ ਵੀ ਵੀ ਨਵੇਂ ਆ। ਆਹੀ ਤਾਂ ਇਹਨਾਂ ਨੂੰ ਡਰ ਹੈ ਹੁਣ ਵੀ ਕੰਮ ਵੀ ਸਿੱਖ ਗਏ ਤਾਂ ਯਾਰ, ਵੀ ਜੇ ਤਾਂ ਪਹਿਲਾਂ ਪਹਿਲਾਂ ਇਹਨਾਂ ਨੂੰ ਢਾਹ ਲੈਂਦੇ ਢਾਹ ਲੈਂਦੇ ਤਾਂ ਕੰਮ ਸਿੱਖ ਗਏ। ਹੁਣ ਆਮ ਆਦਮੀ ਪਾਰਟੀ ਵਾਲੇ ਤਾਂ ਕੰਮ ਸਿੱਖ ਗਏ, ਵਲੰਟੀਅਰ ਵੀ ਕੰਮ ਕਰਨਾ ਜਾਣਦੇ ਨੇ, ਪਾਰਟੀ ਦੇ ਵਿੱਚ ਏਕਤਾ ਹੈ। ਹਰ ਚੈਨਲ ਤੇ ਗੱਲ ਹੋ ਰਹੀ ਹੈ ਕਿ ਸਾਰੀਆਂ ਪਾਰਟੀਆਂ ਦਫਾੜ ਹੋਈਆਂ ਪਈਆਂ ਨੇ, ਇੱਕ ਲੀਡਰ ਦੀ ਫੋਟੋ ਨਹੀਂ ਲਾਉਂਦਾ ਕੋਈ, ਕੋਈ ਕਿਸੇ ਦੀ ਫੋਟੋ ਨਹੀਂ ਲਾਉਂਦਾ, ਕੋਈ ਕਿਸੇ ਨੂੰ ਬੁਲਾਉਂਦਾ ਨਹੀਂ, ਉਹ ਕਹਿੰਦਾ ਉਹ ਨਾ ਆਵੇ, ਉਹ ਕਹਿੰਦਾ ਉਹ ਨਾ ਆਵੇ। ਇਕੱਲੀ ਇੱਕ ਪਾਰਟੀ ਹੈ ਜਿਹਦੇ 'ਚ ਇੰਨੀ ਏਕਤਾ ਹੈ, ਕਹਿੰਦਾ ਸਾਰੇ ਇਕੱਠੇ ਖੜੇ ਆ ਜੀ, ਜਿੱਥੋਂ ਮਰਜ਼ੀ ਲਾ ਦਿਓ ਡਿਊਟੀ। ਆਹੀ ਤਾਕਤ ਆਪਣੀ, ਆਹੀ ਤਾਕਤ ਆਪਣੀ। ਬੜੀਆਂ ਚਾਲਾਂ ਚੱਲਦੇ ਆ ਵੀ ਕਿਵੇਂ ਨਾ ਕਿਵੇਂ ਲੜਾ ਦਈਏ ਇਹਨਾਂ ਨੂੰ ਆਪਸ 'ਚ ਹੀ, ਕਿਵੇਂ ਨਾ ਕਿਵੇਂ ਇਹਨਾਂ ਦੇ ਵਲੰਟੀਅਰਾਂ ਦਾ ਦਿਲ ਤੋੜ ਦਈਏ, ਫਲਾਂ ਤੇ ਨਾ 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 ਨਾ, ਜੋ ਮਰਜ਼ੀ ਕਰ ਲਿਓ। ਜਿਹੜੇ ਸਾਡੇ ਵਾਲੇ ਅਸਲੀ ਭਮੱਕੜ ਆ ਨਾ, ਉਹ ਨਹੀਂ ਲੱਭਦੇ। ਬੜੀਆਂ ਕੋਸ਼ਿਸ਼ਾਂ ਕਰ ਲਈਆਂ ਇਹਨਾਂ ਨੇ। ਪ੍ਰਸ਼ਾਂਤ ਕਿਸ਼ੋਰ ਨੂੰ ਬੁਲਾ ਲਿਆ ਸੀ ਕਿਰਾਂ ਉੱਥੇ ਉੱਨੀ ਚ ਸੰਗਰੂਰ, ਕੇਵਲ ਢਿੱਲੋਂ ਨੇ ਪ੍ਰਸ਼ਾਂਤ ਕਿਸ਼ੋਰ ਦੀ ਟੀਮ ਹਾਇਰ ਕੀਤੀ ਸੀ ਪੈਸੇ ਦੇ ਕੇ ਕਰੋੜਾਂ ਰੁਪਈਆ। ਤੇ ਬਾਅਦ ਚ ਸਾਨੂੰ ਦੱਸਿਆ ਉਹਨਾਂ ਨੇ, ਉਹ ਕਹਿੰਦੇ ਜੀ ਪ੍ਰਸ਼ਾਂਤ ਕੋਈ ਮੈਨੂੰ ਮਿਲ ਕੇ ਬੰਗਲੌਰ ਮਿਲ ਗਏ ਮੁੰਡੇ, ਕਿਉਂਕਿ ਉਹ ਇੰਜੀਨੀਅਰ ਇੰਜੀਨੀਅਰ ਉੱਥੇ ਕਰਦੇ ਹੋਣਗੇ ਉਹਦੀ ਟੀਮ 'ਚ ਕੰਮ। ਉਹ ਕਹਿੰਦੇ ਜੀ ਅਸੀਂ ਬੜੀ ਕੋਸ਼ਿਸ਼ ਕੀਤੀ ਉੱਨੀ 'ਚ, ਕਹਿੰਦੇ ਸਾਡੀ ਡਿਊਟੀ ਬਰਨਾਲੇ 'ਚ ਆ ਜਿਹੜੇ ਭਦੌੜ ਦੇ ਤੇ ਆ ਆਪਣਾ ਇੱਧਰ ਬਡਬਰ ਵਾਲੇ ਪਿੰਡਾਂ 'ਚ ਸਾਡੀ ਲੱਗੀ ਸੀ। ਕਹਿੰਦੇ ਬਹੁਤ ਕੋਸ਼ਿਸ਼ ਕੀਤੀ। ਸਭ ਤੋਂ ਪਹਿਲਾਂ ਤਾਂ ਅਸੀਂ ਇਹ ਕੋਸ਼ਿਸ਼ ਕੀਤੀ ਵੀ ਇਹ ਜਿਹੜੇ ਮੋਟਰਸਾਈਕਲਾਂ ਵਾਲੇ ਨੇ, ਜਿਹੜੇ ਤੁਹਾਡੇ ਮੂਹਰੇ ਲੱਗਦੇ ਗੱਡੀ ਦੇ, ਇਹ ਆਉਂਦੇ ਕਿੱਥੋਂ ਨੇ?
ਕਹਿੰਦੇ ਨਾ ਸਾਨੂੰ ਤਾਂ ਕੋਈ ਕਾਫਲਾ ਨਹੀਂ ਦੇਖਿਆ, ਦੋ ਕਿਸੇ ਪੈਟਰੋਲ ਪੰਪ ਕੋਲੇ ਖੜੇ ਸੀ, ਉਹ ਉੱਥੋਂ ਵੜ ਗਏ ਵਿੱਚ, ਦੋ ਗਾਹਾਂ ਕਿਸੇ ਪੁਲੀ ਜੀ ਕੋਲੇ ਖੜੇ ਸੀ, ਉਹ ਉੱਥੋਂ ਵੜ ਗਏ। ਕਹਿੰਦੇ ਤੁਰਦੇ ਤੁਸੀਂ ਇਕੱਲੇ ਸੀ, ਦੁਪਹਿਰ ਦੇ ਬਾਰਾਂ ਵਜੇ ਤੱਕ ਦੋ ਸੌ ਮੋਟਰਸਾਈਕਲ ਮੂਹਰੇ ਹੁੰਦਾ ਸੀ, ਦੋ ਸੌ ਮਗਰ ਹੁੰਦਾ ਸੀ। ਕਹਿੰਦੇ ਅਸੀਂ ਕਿਹਾ ਚੱਲ ਆ ਤਾਂ ਗਏ, ਠੀਕ ਹੈ, ਹੁਣ ਐਂ ਕਰਦੇ ਹਾਂ ਜਦੋਂ ਖਤਮ ਹੋਊ ਪ੍ਰੋਗਰਾਮ ਉਦੋਂ ਦੇਖਾਂਗੇ ਵੀ ਜਾਂਦੇ ਕਿੱਥੇ ਨੇ। ਕਹਿੰਦੇ ਸਾਨੂੰ ਨਾ ਇਹ ਪਤਾ ਲੱਗਿਆ ਜਾਂਦੇ ਕਿੱਧਰ ਹੈ ਇਹ, ਪਹਿਲਾਂ ਤਾਂ ਆਉਂਦਿਆਂ ਦਾ ਨਹੀਂ ਪਤਾ ਲੱਗਿਆ, ਫਿਰ ਜਾਂਦਿਆਂ ਦਾ ਨਹੀਂ ਪਤਾ ਲੱਗਿਆ। ਮੈਂ ਕਿਹਾ ਤੈਨੂੰ ਤਾਂ ਮੈਂ ਭਮੱਕੜ ਕਹਿਣਾ, ਬਲਮ ਜਗਾ ਲਓ ਪਤਾ ਨਹੀਂ ਕਿੱਥੋਂ ਆ ਜਾਂਦੇ ਨੇ, ਬਲਮ ਬੰਦ ਕਰ ਲਓ ਪਤਾ ਹੀ ਨਹੀਂ ਕਿੱਧਰ ਚਲੇ ਜਾਂਦੇ ਨੇ, ਲੱਭਦੇ ਹੀ ਨਹੀਂ ਮੁੜ ਕੇ। ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ, ਕੋਸ਼ਿਸ਼ ਕੀਤੀ ਵਲੰਟੀਅਰ ਪੱਟੀ ਇਹਨਾਂ ਦੇ, ਪਰ ਜਦੋਂ ਮਿਲਦੇ ਹੀ ਨਹੀਂ ਕੋਈ। ਹੁਣ ਕੀਮਤ ਤਾਂ ਉਸੇ ਦੀ ਹੁੰਦੀ ਹੈ ਜਿਹੜਾ ਮੰਡੀ 'ਚ ਹੈ, ਜਿਹੜਾ ਮੰਡੀ 'ਚ ਹੀ ਹੈ ਨਹੀਂ ਉਹਦੀ ਕੀਮਤ ਕੀ ਲਾ ਲਓਗੇ? ਅਸੀਂ ਵਿਕਦੇ ਨਹੀਂ ਹੈਗੇ, ਵਿਕਣ ਵਾਲੇ ਨਹੀਂ ਹੈਗੇ ਅਸੀਂ। ਸੋ ਇਸ ਕਰਕੇ ਇਹਨਾਂ ਦੇ ਹੱਥੋਂ ਗੇਮਾਂ ਨਿਕਲ ਗਈਆਂ, ਇਹਨਾਂ ਦੇ ਹੱਥੋਂ ਗੇਮਾਂ ਨਿਕਲ ਗਈਆਂ। ਬਾਈ ਦੋ ਹਜ਼ਾਰ ਬਾਈ 'ਚ ਤੁਸੀਂ ਉਹ ਕਮਾਲ ਕਰਤੀ, ਮੈਨੂੰ ਲੱਗਦਾ ਦੋ ਚਾਰ ਨੂੰ ਤਾਂ ਹਜੇ ਵੀ ਉਹਦੇ ਘਰਦਿਆਂ ਨੇ ਉਹਨਾਂ ਨੇ ਦੱਸਿਆ ਨਹੀਂ ਹੋਣਾ ਵੀ ਆਪਾਂ ਹਾਰ ਗਏ, ਵੀ ਕਿਤੇ ਹੌਂਕਾ ਨਾ ਲੈ ਜੇ। ਊਂ ਹੀ ਕਹੀ ਜਾਂਦੇ ਹੋਣੇ ਵੀ ਹਜੇ ਗਿਣਤੀ ਚੱਲੀ ਜਾਂਦੀ ਹੈ, ਦੋ ਕੁ ਹਜ਼ਾਰ ਦੇ ਪਿੱਛੇ ਆ ਬਸ। ਇਹੋ ਜਿਹੇ ਇੰਨੇ ਭਮੱਤਰ ਗਏ, ਇੰਨੇ ਭਮੱਤਰੇ ਪਏ ਆ ਵੀ ਘਰ ਦੇ ਘਰ ਦੇ ਹੀ ਕਹੀ ਜਾਂਦੇ ਵੀ ਗਿਣਤੀ ਚੱਲੀ ਜਾਂਦੀ ਹੈ ਹਜੇ, ਦੱਸਿਓ ਨਾ ਭਾਈ, ਦੱਸਿਓ ਨਾ, ਦਿਲ ਤੇ ਲਾ ਜਾਓ, ਹੌਂਕਾ ਲੈ ਜਾਓ। ਆਹ ਹਾਲ ਹੋਈ ਪਈ ਆ ਇਹਨਾਂ ਦੇ, ਦਿਮਾਗੀ ਤਵਾਜ਼ਨ ਹੱਲ ਗਏ ਇਹਨਾਂ ਦੇ ਵੀ ਆਹ ਕੀ ਹੋ ਗਿਆ ਯਾਰ। ਫਿਰ ਹੁਣ ਹੁਣ ਦੂਜੇ ਪਾਸਿਓਂ ਕਰਦੇ ਹੁੰਦੇ ਆ, ਜਿਵੇਂ ਉਹ ਕਿਤੇ ਰਿਜ਼ਲਟ ਆਇਆ ਦਸਵੀਂ ਦਾ, ਮੁੰਡੇ ਦੇ ਬਾਪੂ ਨੇ ਪੁੱਛਿਆ, ਕਹਿੰਦਾ ਵੀ ਕਿਵੇਂ ਰਿਹਾ ਰਿਜ਼ਲਟ ਤੇਰਾ? ਉਹ ਕਹਿੰਦਾ ਜੀ ਨੰਬਰਦਾਰਾਂ ਦਾ ਮੁੰਡਾ ਫੇਲ ਹੋ ਗਿਆ। ਉਹ ਕਹਿੰਦਾ ਚਲੋ ਉਹ ਤਾਂ ਹੋ ਗਿਆ, ਤੇਰਾ ਰਿਜ਼ਲਟ ਕਿਵੇਂ ਰਿਹਾ? ਕਹਿੰਦਾ ਸਾਡੇ ਨਾਲ ਇੱਕ ਫਲਾਨੇ ਪਿੰਡ ਦੀ ਸਰਪੰਚ ਦੀ ਕੁੜੀ ਵੀ ਪੜ੍ਹਦੀ ਸੀ, ਉਹ ਵੀ ਫੇਲ ਹੋ ਗਈ ਬਾਪੂ। ਉਹ ਕਹਿੰਦਾ ਚਲੋ ਉਹ ਤਾਂ ਹੋ ਗਈ, ਤੇਰਾ ਰਿਜ਼ਲਟ ਕਿਵੇਂ ਰਿਹਾ? ਕਹਿੰਦਾ ਐਸਡੀਐਮ ਦਾ ਮੁੰਡਾ ਵੀ ਫੇਲ ਹੋ ਗਿਆ ਦਸਵੀਂ ਚੋਂ। ਅੱਛਾ ਉਹ ਤਾਂ ਹੋ ਗਿਆ ਪੁੱਤ, ਤੇਰਾ ਕਿਵੇਂ ਰਿਹਾ? ਕਹਿੰਦਾ ਜਦੋਂ ਐਡੇ ਐਡੇ ਫੇਲ ਹੋ ਗਏ ਬਾਪੂ, ਤੂੰ ਤੂੰ ਤਾਂ ਸਰਪੰਚ ਵੀ ਨਹੀਂ ਹੈਗਾ, ਹੁਣ ਤੇਰੇ ਵਾਲੇ ਵੀ ਵਿੱਚ ਹੀ ਗਿਆ। ਉਹ ਹੁਣ ਹੁਣ ਜਦੋਂ ਕਹਿੰਦੇ ਨੇ ਹਾਰ ਗਏ, ਕਹਿੰਦੇ ਮੈਂ ਕਿਹੜਾ ਇਕੱਲਾ ਹਾਰ ਗਿਆ, ਤੂੰ ਵੀ ਤਾਂ ਹਾਰ ਗਿਆ, ਐਂ ਕਹੀ ਜਾਂਦੇ ਇੱਕ ਦੂਜੇ ਨੂੰ। ਮਜੀਠੀਆ ਵੀ ਹਾਰ ਗਿਆ, ਮਜੀਠੀਆ ਕਹੀ ਜਾਂਦਾ ਸਿੱਧੂ ਵੀ ਹਾਰ ਗਿਆ, ਮੈਂ ਕੀ ਕਰਾਂ ਹੁਣ? ਉਹ ਕਹਿੰਦਾ ਮਲੂਕਾ ਕਿਹੜਾ ਜਿੱਤ ਗਿਆ, ਉਹ ਕਹਿੰਦਾ ਭੱਠਲ ਜਿੱਤ ਗਈ, ਐਂ ਕਹੀ ਜਾਂਦੇ ਹੁਣ ਇੱਕ ਦੂਜੇ ਨੂੰ। ਇਹ ਕੰਮ ਤੁਸੀਂ ਕੀਤਾ ਯਾਰ, ਕਮਾਲ ਕਰਤੀ ਬਈ, ਹਿਸਟਰੀ ਲਿਖਤੀ ਤੁਸੀਂ ਯਾਰ, ਕਮਾਲ। ਇਹੀ ਕਰਿਆ ਕਰੋ, ਪੰਜਾਬ ਵਾਲੇ ਜਦੋਂ ਕਰਦੇ ਆ ਫਿਰ ਐਂ ਆਪਦੀ ਆਈ ਤੇ ਆ ਜਾਣ ਤਾਂ ਹੀ ਕਰਦੇ ਆ ਫਿਰ ਤਾਂ।
ਸੋ ਇਸ ਕਰਕੇ ਤੁਹਾਨੂੰ ਕਹਿਣ ਆਇਆ, ਇੱਕ ਨੰਬਰ ਤੇ ਬਟਨ ਹੈ ਝਾੜੂ ਵਾਲਾ। ਝਾੜੂ ਦਾ ਕੰਮ ਹੀ ਸਫਾਈ ਕਰਨਾ, ਆਪਣਾ ਚੋਣ ਨਿਸ਼ਾਨੀ ਬਾਹਲਾ ਵਧੀਆ। ਮਾਵਾਂ ਭੈਣਾਂ ਤਾਂ ਦੱਸਣ ਦੀ ਲੋੜ ਹੀ ਨਹੀਂ, ਇਹ ਤੜਕੇ ਤੜਕੇ ਸਾਢੇ ਕੁ ਪੰਜ ਵਜੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਵੀ ਕਿੱਥੇ ਜੇ ਪਿਆ ਆ। ਤੁਸੀਂ ਬਾਹਲੇ ਖੁਸ਼ ਨਾ ਹੋ, ਜੇ ਲੋੜ ਪੈ ਜੇ ਇਹੋ ਜਿਹੇ ਵੇਲੇ ਵੀ ਭਾਲ ਲੈਂਦੀਆਂ ਨੇ। ਕੰਮ ਉਹੀ ਆਉਂਦਾ। ਗੱਲ ਇਹ ਹੈ ਵੀ ਸਵੇਰੇ ਇੱਧਰਲੇ ਪਾਸਿਓਂ ਫੜ ਕੇ ਸਫਾਈ ਹੁੰਦੀ ਹੈ, ਹੱਥ ਨਹੀਂ ਦੂਜੇ ਪਾਸਿਓਂ ਫੜਨਾ ਪੈਂਦਾ, ਕਰਦਾ ਸਫਾਈ ਹੋਈ ਹੈ ਉਹ। ਸੋ ਬਚਾਓ ਵਿੱਚ ਹੀ ਬਚਾਓ ਹੈ। ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਆਪਣਾ ਮਕਾਨ ਜਾਂ ਦੁਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਨਾਲ ਅਰਵਿੰਦ ਕੇਜਰੀਵਾਲ ਦੀ ਅਗਵਾਈ 'ਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਜੀ। ਆਜੋ, ਕਿਆ ਬਾਤ। ਮੇਰੇ ਨਾਲੋਂ ਮੇਰੇ ਨਾਲੋਂ ਵੱਧ ਗਲੇ ਤੁਸੀਂ ਬਿਠਾ ਰੱਖੇ ਆ। ਅਸੀਂ ਤਾਂ ਚਲੋ ਬੋਲਦੇ ਆਂ ਵੀ ਭਾਸ਼ਣ ਦਿੰਦੇ ਆ ਰੋਜ਼, ਪਰ ਤੁਸੀਂ ਨਾਰੇ ਲਾ ਲਾ ਕੇ ਆਪਦੇ ਗਲੇ ਬਿਠਾ ਰੱਖਿਆ। ਇਹ ਪਿਆਰ ਹੈ ਯਾਰ, ਇਦਾਂ ਇਹਦੇ ਕੋਈ ਮੁੱਲ ਨਹੀਂ ਆ ਕਿਸੇ ਕਰੰਸੀ 'ਚ, ਇਸ ਪਿਆਰ ਦਾ ਕੋਈ ਮੁੱਲ ਨਹੀਂ। ਕਿੰਨੇ ਵੱਜ ਗਏ ਜੀ? ਅੱਠ ਵਜੇ ਕੋਈ ਲੀਡਰ ਨੂੰ ਸੁਣਨ ਆਜੂ ਇੱਥੇ? ਸੁਖਬੀਰ ਬਾਦਲ ਅੱਠ ਵਜੇ ਪਹਿਲੀ ਤਾਂ ਆਪ ਨਹੀਂ ਆ ਸਕਦਾ ਉਹ, ਪਹਿਲੀ ਗੱਲ ਤਾਂ ਨਾ ਕੈਪਟਨ ਆ ਸਕਦਾ ਅੱਠ ਵਜੇ। ਅੱਠ ਵਜੇ ਵਾਲੇ ਤਾਂ ਹੈ ਹੀ ਨਹੀਂ, ਉਹ ਤਾਂ ਚਾਰ ਵਜੇ ਤੱਕ ਵਾਲੇ ਨੇ। ਪਹਿਲੀ ਗੱਲ ਤਾਂ ਆਉਂਦੇ ਨਹੀਂ, ਜੇ ਆ ਗਏ ਦਿਨੇ ਤਾਂ ਦਿਨੇ ਨਹੀਂ ਰਿਸਕ ਲੈਂਦੇ ਵੀ ਕੋਈ ਪੰਗਾ ਨਾ ਪੈ ਜੇ, ਰਾਤ ਨੂੰ ਕਿੱਥੇ। ਹੁਣ ਤੁਸੀਂ ਦੇਖੋ, ਧਰਮ ਦੇ ਨਾਂ ਤੇ ਪੈਸਾ ਖਾਧਾ, ਧਰਮ ਨੂੰ ਐ ਮੁੱਠੀ 'ਚ ਲਿਆ, ਗੁਰੂ ਦੀਆਂ ਗੋਲਕਾਂ ਖਾ ਗਏ, ਲੋਕਾਂ ਦਾ ਗਰੀਬਾਂ ਦਾ ਪੈਸਾ ਖਾ ਗਏ, ਕਦੇ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਦਾ ਗਰੀਬਾਂ ਦਾ ਵਜ਼ੀਫਾ ਖਾ ਗਏ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਵਜ਼ੀਫਾ ਖਾ ਗਏ। ਕਿੱਥੇ ਲੈ ਗਏ ਪੈਸੇ? ਨਾਲ ਲੈ ਜਾਣਗੇ। ਇੱਥੇ ਹੀ ਸੁਰਗ ਨਰਕ ਨੇ, ਪਲਸਤਰਾਂ ਜਿਹਾਂ 'ਚ ਨਿਕਲੀ ਜਾਂਦੇ, ਕਦੇ ਇੱਧਰਲੀ ਬਾਂਹ ਜੀ ਤੈਂ ਕਰੀ ਖੜਾ ਹੁੰਦਾ, ਕਦੇ ਇੱਧਰਲੀ ਤੇ ਖੜੀ ਹੁੰਦਾ, ਕਦੇ ਕਦੇ ਲੱਤ ਜੀ ਲੱਤ ਤੇ ਬੰਨੀ ਬੈਠਾ ਸੀ। ਨਾ ਉਹਦਾ ਕੋਈ ਜੋੜ ਰਿਹਾ, ਨਾ ਗੱਠ ਜੋੜ ਰਿਹਾ, ਨਾ ਕੋਈ ਜੋੜ ਟੁੱਟਣ ਕਨੀ ਹੋ ਰਿਹਾ, ਨਾ ਗੱਠ ਜੋੜ ਟੁੱਟਣ ਕਨੀ ਹੋ ਰਿਹਾ, ਸਾਰਾ ਟੁੱਟ ਗਿਆ ਸਰ। ਉਹ ਬੀਐਸਪੀ ਵਾਲੇ ਵੀ ਛੱਡ ਗਏ, ਕੋਈ ਨਹੀਂ। ਅੱਛਾ, ਜਲੰਧਰ ਇਲੈਕਸ਼ਨ ਲੜੀ, ਤੱਕੜੀ ਤੇ ਕੋਈ ਹੋਰ, ਸੁਖਬੀਰ ਬਾਦਲ ਹਾਥੀ ਤੇ ਚੜਿਆ ਫਿਰੇ। ਪਹਿਲੀ ਵਾਰ ਹੋਇਆ ਵੀ ਸੁਖਬੀਰ ਬਾਦਲ ਹਾਥੀ ਦਾ ਪ੍ਰਚਾਰ ਕਰੀ ਜਾਂਦਾ, ਤੱਕੜੀ ਕੋਈ ਹੋਰ ਲਈ ਫਿਰਦਾ। ਉਹ ਮੈਂ ਕਿਹਾ ਯਾਰ ਤੁਸੀਂ ਆਪ ਦਾ ਸਾਂਭ ਲਓ ਪਾਰਟੀ। ਉਹ ਜਿਹੜੇ ਕਹਿੰਦੇ ਸੀ ਰਾਜ ਕਰਾਂਗੇ ਪੱਚੀ ਸਾਲ, ਉਹਨਾਂ ਕੋਲ ਅੱਜ ਪੱਚੀ ਬੰਦੇ ਨਹੀਂ ਹੈਗੇ। ਜੇ ਕੋਈ ਆਪ ਵਿੱਚ ਨਾ ਪਾਰਟੀ 'ਚ ਕੋਈ ਕੋਈ ਜਾਂਚ ਜੂੰਚ ਕਰਾਉਣੀ ਜਾਂ ਫੈਸਲੇ ਲੈਣ ਵਾਸਤੇ ਕਮੇਟੀ ਬਣਾਉਣੀ ਪੈ ਜੇ, ਕਹਿੰਦੇ ਪੰਜ ਮੈਂਬਰੀ ਕਮੇਟੀ ਬਣਾਈ। ਮੈਂ ਕਿਹਾ ਗਿਆਰਾਂ ਦੀ ਬਣਾਉਣੀ ਪੈਗੀ, ਬੰਦੇ ਕਿੱਥੋਂ ਲਿਆਉਂਗੇ ਤੁਸੀਂ? ਗਿਆਰਾਂ ਹੈ ਹੀ ਨਹੀਂ, ਪੰਜ ਮੈਂਬਰੀ ਨਾਲ ਹੀ ਚੱਲਦਾ ਇਹਨਾਂ ਦਾ ਕੰਮ। ਸੋ ਇਸ ਕਰਕੇ ਇਹ ਕੁਦਰਤ ਹੈ ਜੀ। ਇਹ ਹੰਕਾਰ ਕਰਦੇ ਸੀ ਨਾ, ਹੰਕਾਰ ਸੀਗਾ, ਬਹੁਤ ਜ਼ਿਆਦਾ ਹੰਕਾਰ ਸੀ। ਇਹ ਵੀ ਉਹਦੇ ਚ ਵੀ, ਆਸ਼ੂ ਚ ਵੀ ਹੰਕਾਰ ਹੈ। ਮੈਂ ਫੋਟੋ ਖਿਚਾਈ ਆ, ਆਸ਼ੂ is must, ਮਤਲਬ ਵੀ ਆਸ਼ੂ ਜ਼ਰੂਰੀ ਹੈ। ਐਡਾ ਕਿਹੜਾ ਨੈਲਸਨ ਮੰਡੇਲਾ ਚਰਚਿਲ ਹੈ ਵੀ ਜ਼ਰੂਰੀ ਹੈ? ਤਾਂ ਮਜਬੂਰੀ ਹੈ।
ਸਹੀ ਹੈ ਨਾ ਗੱਲ? ਤਾੜੀਆਂ ਮਾਰ ਕੇ ਹੌਸਲਾ ਵਧਾ ਸਾਡੀ ਟੀਮ ਦਾ। ਮੈਂ ਪੋਤੜੇ ਫਰੋਲ ਦੂੰ ਇਹਨਾਂ ਦੇ। ਮੇਰੇ ਕੋਲ ਕੱਲੀ ਕੱਲੀ ਗੱਲ ਪਈ ਆ, ਨਹੀਂ ਤਾਂ ਹੀ ਡਰਦੇ ਨੇ ਇਹ ਵੀ ਇਹ ਦੱਸ ਦਿੰਦਾ ਯਾਰ ਬਾਹਲਾ ਪੰਗਾ। ਵਿਧਾਨ ਸਭਾ 'ਚ ਦੇਖਿਆ ਤੁਸੀਂ, ਦੇਖਦੇ ਹੋਵੋਗੇ ਵਿਧਾਨ ਸਭਾ 'ਚ ਜਦੋਂ ਮੈਂ ਕਹਿਣਾ ਬਾਜਵਾ ਸਾਹਿਬ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਅੱਖਾਂ 'ਚ ਅੱਖਾਂ ਪਾ ਕੇ ਕਰੋ ਗੱਲ। ਤੁਸੀਂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਨ ਵਾਲੇ, ਅਸੀਂ ਆਟੇ ਦੇ ਬਿਸਕੁਟਾਂ ਵਾਲੇ। ਦੀਵਾਲੀ ਵੇਲੇ ਬੇਬੇ ਦੀਵਾਲੀ ਤੋਂ ਵੀਹ ਕੁ ਦਿਨ ਪਹਿਲਾਂ ਕਢਾ ਲਿਆਉਂਦੀ ਸੀ ਪੀਪਾ ਬਿਸਕੁਟਾਂ ਦਾ, ਕਢਾ ਲਿਆਉਂਦੀ ਸੀ। ਮੈਂ ਤੇ ਮੇਰੀ ਭੈਣ ਘਰੇ ਹੁੰਦੇ ਸੀ, ਜੋ ਪੀਪਾ ਆ ਗਿਆ ਚਲੋ ਵੀ ਹੁਣ ਬਿਸਕੁਟ ਮਿਲਣਗੇ ਨਾ, ਬੇਬੇ ਜਿੰਦੀ ਲਾਉਣ ਦੀ ਐਡੀ, ਕਹਿੰਦੀ ਵੀ ਨਾ ਇਹ ਤਾਂ ਦੀਵਾਲੀ ਵਾਲੇ ਦਿਨ ਘਰੂੰਡੀ 'ਚ ਪਹਿਲਾਂ ਮੱਥਾ ਟੇਕ ਕੇ ਉਹ ਤੋਂ ਬਾਅਦ ਮਿਲਣਗੇ। ਅਸੀਂ ਕਿਹਾ ਦੀਵਾਲੀ 'ਚ ਪਏ ਨੇ ਪੰਦਰਾਂ ਵੀਹ ਦਿਨ, ਉਹ ਤੱਕ ਤਾਂ ਸਾਡੀਆਂ ਲਾਲਾਂ ਵੀ ਮੁੱਕ ਜਾਣੀਆਂ, ਵੀ ਇਹਦਾ ਕਿਵੇਂ ਕਰੀਏ ਬਿਸਕੁਟਾਂ ਦਾ ਫਿਰ, ਪਰ ਜਿੰਦਾ ਲੱਗਿਆ ਪਿਆ ਹੁਣ ਕੀ ਕਰੀਏ। ਤੇ ਇੱਕ ਦਿਨ ਕਿਤੇ ਮੈਨੂੰ ਉਹ ਸਟੋਰ 'ਚ ਪੀਪਾ ਪਿਆ ਸੀ, ਮੈਨੂੰ ਕੁਝ ਉੱਥੋਂ ਲੈਣ ਵਾਸਤੇ ਭੇਜਤਾ ਬੇਬੇ ਨੇ। ਹਨੇਰਾ ਜਿਹਾ ਸੀ, ਮੈਂ ਲਾਈਟ ਜੀ ਲੱਭਣ ਲੱਗਿਆ, ਕਿਤੇ ਮੇਰਾ ਪੈਰ ਪੀਪੇ 'ਚ ਵੱਜਿਆ, ਪੀਪਾ ਥੋੜ੍ਹਾ ਜਿਹਾ ਗਾਂਹ ਹੋ ਗਿਆ। ਜਦੋਂ ਮੈਂ ਲਾਈਟ ਲਾਈ, ਜਿੱਥੇ ਪਹਿਲਾਂ ਪੀਪਾ ਸੀ ਉੱਥੇ ਚਾਬੀ ਪਈ। ਬੇਬੇ ਨੇ ਪੀਪੇ ਥੱਲੇ ਰੱਖ ਰੱਖੀ ਸੀ। ਮੈਂ ਕਿਹਾ ਲੈ ਕੰਮ ਬਣ ਗਿਆ ਆਪਣਾ। ਤੇ ਆਪਾਂ ਜਿੰਦਾ ਖੋਲ੍ਹਿਆ, ਜਿੰਨੇ ਕੁ ਬਿਸਕੁਟ ਜੇਬ 'ਚ ਪਏ ਆਪਾਂ ਪਾ ਕੇ ਆਪਦਾ ਜਿੰਦਾ ਲਾ ਕੇ ਫੇਰ ਥੱਲੇ ਧਰਤੀ, ਉਹਦੇ ਚਾਬੀ ਉੱਥੇ ਧਰਤੀ, ਤੇ ਕਾਮਯਾਬ ਹੋ ਗਏ। ਹੌਸਲਾ ਵੱਧ ਗਿਆ। ਅਗਲੇ ਦਿਨ ਮੈਂ ਦੋ ਦੋ ਸ਼ਿਫਟਾਂ ਲਾਉਣ ਲੱਗ ਗਿਆ ਫਿਰ। ਤੇ ਮੇਰੀ ਭੈਣ ਨੂੰ ਨਾਲ ਲੈ ਲਿਆ ਮੈਂ, ਇੱਕ ਸ਼ਿਫਟ ਉਹਦੀ ਵੀ, ਮੈਂ ਤੂੰ ਵੀ ਕਰ ਲਿਆ ਕਰ ਕੰਮ ਕੁਝ। ਤੇ ਕਰਦੇ ਕਰਾਉਂਦੇ ਜਿੱਦੇ ਦੀਵਾਲੀ ਵਾਲੇ ਦਿਨ ਬੇਬੇ ਨੇ ਪੀਪਾ ਖੋਲ੍ਹਿਆ, ਪੀਪਾ ਲੱਗਿਆ ਪਿਆ ਥੱਲੇ ਜਮਾ। ਬੇਬੇ ਕਹਿੰਦੀ ਚਾਬੀ ਵੀ ਨਪੁੱਤਿਆਂ ਦੀ ਉੱਥੇ ਹੀ ਪਈ ਐ, ਪੀਪਾ ਵੀ ਉੱਥੇ ਹੀ ਪਿਆ, ਬਿਸਕੁਟ ਕਿਵੇਂ ਘਟ ਗਏ? ਹੁਣ ਮੇਰੇ ਬੋਲੇ ਬਿਨਾਂ ਸਰ ਸਕਦਾ ਸੀ ਜੇ ਮੈਂ ਨਾ ਬੋਲਦਾ, ਪਰ ਜਵਾਕ ਉਹਨੇ ਕਿਹੜਾ ਪਤਾ ਹੁੰਦਾ। ਮੈਂ ਕਿਹਾ ਬੇਬੇ ਸਾਨੂੰ ਇਹ ਪੜ੍ਹਾਉਂਦੇ ਹੁੰਦੇ ਆ ਸਾਨੂੰ, ਸਾਨੂੰ ਇਹ ਸਕੂਲ 'ਚ ਵੀ ਪੜ੍ਹਾਇਆ ਪਹਿਲਾਂ, ਇਹ ਜਦੋਂ ਕਢਾ ਕੇ ਲਿਆਏ ਹੋਣਗੇ ਗਿੱਲੇ ਹੋਣਗੇ, ਜਿਉਂ ਜਿਉਂ ਸੁੱਕੀ ਗਏ ਥੱਲੇ ਜਾਈ ਗਏ ਹੋਣਗੇ। ਉਹ ਕਹਿੰਦੀ ਪੱਕਾ ਤੈਂ ਤੇਰਾ ਕੰਮ ਹੈ, ਤੇਰਾ ਹੀ ਕੰਮ ਹੈ ਬਸ। ਇੱਥੋਂ ਪੜ੍ਹੇ ਅਸੀਂ ਤਾਂ ਉਹ ਬੰਦੇ ਆ ਯਾਰ ਦੇਸੀ ਪਿੰਡਾਂ ਵਾਲੇ। ਇਹੋ ਜਿਹੀਆਂ ਗੱਲਾਂ ਕਰ ਲੂ ਕੋਈ ਤੁਹਾਡੇ ਨਾਲ? ਇਹਨਾਂ ਨੂੰ ਪਤਾ ਕੁਛ ਇਹਨਾਂ ਨੂੰ? ਇਹ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਆ, ਪੰਜਾਬੀ ਆਉਂਦੀ ਨਹੀਂ ਇਹਨਾਂ ਨੂੰ। ਤਾਈਓ ਤਾਂ ਫਿਰ ਆਪਦੇ ਬਾਪੂ ਨੂੰ ਕਹੀ ਜਾਂਦੇ ਰਹਿੰਦੇ ਆ ਮੇਰੇ ਪਿਤਾ ਸਮਾਨ ਹੈ। ਉਹਨੂੰ ਉੱਠ ਕੇ ਕਹਿਣਾ ਪੈਂਦਾ ਸਮਾਨ ਨਹੀਂ ਓਏ ਪਿਤਾ ਹੀ ਆ। ਆਹ ਤਾਂ ਫਿਰ ਇਹਨਾਂ ਦੀ ਪੜ੍ਹਾਈਆਂ ਨੇ। ਉਹ ਪੰਜਾਬ ਦੇ ਵਾਰਸ ਬਣਾ ਦੋਗੇ ਤੁਸੀਂ? ਆਪਦੇ ਵਰਗੇ ਬੰਦੇ ਚੁਣੋ ਜਿਹੜੇ ਤੁਹਾਡੇ 'ਚ ਰਹਿੰਦੇ ਹੋਣ, ਜਿਹੜੇ ਤੁਹਾਡੀਆਂ ਸਮੱਸਿਆਵਾਂ ਜਾਣਦੇ ਹੋਣ। ਸੰਜੀਵ ਅਰੋੜਾ, ਇਹਨੇ ਹਸਪਤਾਲ ਬਣਾਏ, ਇਹਨੇ ਹਲਵਾਰੇ ਵਾਲੇ ਏਅਰਪੋਰਟ ਵਾਸਤੇ ਬਹੁਤ ਮਿਹਨਤ ਕੀਤੀ, ਅਸੀਂ ਵੀ ਪੈਸੇ ਦਿੱਤੇ, ਹਲਵਾਰੇ ਵਾਲੇ ਏਅਰਪੋਰਟ ਚੱਲ ਜੂਗਾ, ਹਨਾ। ਸੜਕਾਂ, ਗਰੀਬਾਂ ਦੇ ਮੁਫਤ ਇਲਾਜ, ਇੱਕ ਬੱਚੀ ਦਾ ਇਲਾਜ ਕਰਾਇਆ, ਸੋਲਾਂ ਕਰੋੜ ਰੁਪਏ ਦਾ ਟੀਕਾ ਆਉਂਦਾ ਜੀ। ਐਸਾ ਐਸੀ ਬਿਮਾਰੀ ਹੋ ਗਈ, ਕਿਸੇ ਝੁੱਗੀ ਝੋਪੜੀ ਵਾਲੀ ਬੱਚੀ ਸੀ ਦਿੱਲੀ ਦੀ, ਅਖਬਾਰ 'ਚ ਕਿਤੇ ਪੜ੍ਹ ਲਿਆ ਇਹਨਾਂ ਨੇ, ਤੇ ਸੋਲਾਂ ਕਰੋੜ ਰੁਪਏ ਦਾ ਟੀਕਾ ਕਰੋੜਾਂ ਬੱਚਿਆਂ ਚੋਂ ਇੱਕ ਬੱਚੇ ਨੂੰ ਹੁੰਦਾ ਬਸ ਉਹ ਬਿਮਾਰੀ, ਪਰ ਸਵਿਟਜ਼ਰਲੈਂਡ 'ਚੋਂ ਟੀਕਾ ਬਣਦਾ। ਇਹ ਲਾਗੇ ਪੈਸੇ ਇਕੱਠੇ ਕਰਨ, ਕਹਿੰਦੇ ਵੀ ਬੱਚੀ ਦੀ ਜਾਨ ਬਚਾਉਣੀ ਹੈ। ਉਹ ਚਲੋ ਮੇਰੇ ਕੋਲ ਵੀ ਆਏ, ਮੈਂ ਕਿਹਾ ਵੀ ਮੈਂ ਵੀ ਐਂ ਕਰ ਸਕਦਾ ਕਿ ਯਾਰਾਂ ਦੋਸਤਾਂ ਜਿਹੜੇ ਐਨ ਆਰ ਆਈ ਦੋਸਤ ਮਿੱਤਰ ਨੇ ਉਹਨਾਂ ਤੋਂ ਕਰਾ ਦਿੰਦੇ ਆ। ਕੇਜਰੀਵਾਲ ਸਾਹਿਬ ਨੇ ਵੀ ਹੈਲਪ ਕੀਤੀ। ਅਸੀਂ ਕਿਹਾ ਵੀ ਸੋਲਾਂ ਕਰੋੜ ਕਰ ਲੈ ਇਕੱਠੇ, ਤੇ ਇਹਨਾਂ ਨੇ ਕੰਪਨੀ ਨਾਲ ਗੱਲ ਕਰ ਲਈ, ਉਹਨਾਂ ਨੇ ਚਾਰ ਕਰੋੜ ਰੁਪਇਆ ਘਟਾ ਲਿਆ ਵੀ ਚਲੋ ਅਸੀਂ ਲਾਗਤ ਤੇ ਦੇ ਦਿੰਦੇ ਹਾਂ, ਬਾਰਾਂ ਕਰੋੜ ਰੁਪਇਆ ਦੇ ਦਿਓ। ਬਾਰਾਂ ਕਰੋੜ ਰੁਪਇਆ ਬੰਦੇ ਨੇ ਇਕੱਠਾ ਕਰਕੇ ਉਹ ਕੁੜੀ ਦੀ ਜਾਨ ਬਚਾਤੀ। ਇਹੋ ਜਿਹਾ ਬੰਦਾ ਜਿਹੜਾ ਇੱਕ ਬੱਚੇ ਦੀ ਜਾਨ ਬਚਾਉਣ ਵਾਸਤੇ, ਜਿਹੜਾ ਕਿ ਉਹਦੇ ਕੋਈ ਹਲਕੇ ਦਾ ਵੀ ਨਹੀਂ ਹੈਗਾ ਜਾਂ ਕੋਈ ਜਾਣਕਾਰ ਵੀ ਨਹੀਂ, ਅਣਜਾਣ, ਤੇ ਜਿਹੜਾ ਬੰਦੇ 'ਚ ਇੰਨਾ ਦਿਲ 'ਚ ਦਰਦ ਹੋਵੇ, ਉਹ ਬੰਦਾ ਕਦੇ ਜਿਹੜਾ ਉਹ ਭ੍ਰਿਸ਼ਟਾਚਾਰੀ ਨਹੀਂ ਹੋ ਸਕਦਾ, ਉਹ ਕਦੇ ਕਿਸੇ ਦਾ ਮਾੜਾ ਨਹੀਂ ਸੋਚ ਸਕਦਾ, ਕਿਉਂਕਿ ਨੀਤਾਂ ਨੂੰ ਮੁਰਾਦਾਂ ਹੁੰਦੀਆਂ। ਨੀਤਾਂ ਜਿਹੜੀਆਂ ਨੇ ਜੋ ਚੰਗੀਆਂ ਹੋਣ ਤਾਂ ਪ੍ਰਮਾਤਮਾ ਮੁਰਾਦਾਂ ਦਿੰਦਾ। ਸੋ ਪ੍ਰਮਾਤਮਾ ਤੋਂ ਡਰਨ ਵਾਲੇ ਬੰਦੇ ਆ। ਮੈਨੂੰ ਤਾਂ ਪੱਤਰਕਾਰ ਕਹਿੰਦੇ ਕਹਿੰਦੇ ਆਪ ਇਤਨੀ ਉਚਾਈ ਪਰ ਪਹੁੰਚ ਗਏ हैं। ਮੈਂ ਕਿਹਾ ਅੱਛਾ ਜੀ, ਫਿਰ ਕੀ ਕਰੀਏ ਹੁਣ? ਕਹਿੰਦੇ ਆਪਕੋ ਡਰ ਨਹੀਂ ਲੱਗਤਾ? ਮੈਂਨੇ ਕਹਾ ਕਿਸ ਬਾਤ ਸੇ? ਕਹਿੰਦੇ ਕਹੀਂ ਨੀਚੇ ਆ ਗਏ ਤੋ। ਮੈਂ ਕਿਹਾ ਚਾਲੀ ਚਾਲੀ ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਜੀ, ਉਦੋਂ ਥੱਲੇ ਤਾਂ ਪਾਣੀ ਹੈ ਜੀ, ਹੁਣ ਕਿੱਥੇ ਜਾਈਏ ਉਦੋਂ ਥੱਲੇ? ਹੁਣ ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ, ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ, ਡਰ ਲੱਗਦਾ ਤਾਂ ਨੀਲੀ ਛਤਰੀ ਵਾਲੇ ਪ੍ਰਮਾਤਮਾ ਤੋਂ ਡਰ ਲੱਗਦਾ। ਬਸ ਉਹ ਸਮੱਤ ਬਖਸ਼ੇ, ਬਲ ਬਖਸ਼ੇ, ਆ ਜਿਹੜਾ ਜ਼ਿੰਮੇਵਾਰੀ ਵਾਲਾ ਬੋਝ ਦੇ ਰੱਖਿਆ ਇਹਨੂੰ ਨਿਭਾਉਣ ਦੇ ਕਾਬਲ ਬਣਾ ਦੇ। ਅਸੀਂ ਤੁਹਾਡੇ ਹੱਕ 'ਚ ਖੜਾਂਗੇ, ਅਸੀਂ ਤੁਹਾਡੇ ਨਾਲ ਖੜੇ ਹਾਂ ਔਰ ਖੜੇ ਰਹਾਂਗੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ।